ਜਿਹੜੇ ਆਪਣੇ ਪੈਰ ਨੇ ਨਾ, ਇਧਰਲਾ ਪੈਰ ਹੈ ਜਿਹੜਾ ਖੱਬਾ ਪੈਰ ਹੈ, ਇਹ ਸਿਰਫ ਇੱਕ ਚੀਜ਼ ਤੇ ਹੀ ਰਹਿਣਾ ਕਲੱਚ ਤੇ, ਤੇ ਜਿਹੜਾ ਸੱਜਾ ਪੈਰ ਹੈ ਇਹ ਦੋਨਾਂ ਚੀਜ਼ਾਂ ਤੇ ਹੀ ਚੱਲਣਾ ਇਹਨੇ। ਤੇ ਇਹ ਪੈਰ ਹੈ ਜਿਹੜਾ ਇੱਥੇ ਹੀ ਰਹਿਣਾ। ਆਹ ਗੇਅਰ ਤੇ ਨਿਸ਼ਾਨ ਦਏ ਹੁੰਦੇ ਨੇ, ਪੂਰਾ ਕਲੱਚ ਦੱਬ ਕੇ ਪਹਿਲਾ ਗੇਅਰ ਪੈ ਗਿਆ, ਇੱਥੇ ਨਾਲ ਲੱਗ ਕੇ ਪੈ ਜਾਂਦਾ ਇਹ। ਕੁਛ ਨਹੀਂ ਕਰਨਾ ਤੁਸੀਂ, ਰੇਸ ਤੇ ਪੈਰ ਨਹੀਂ ਰੱਖਣਾ, ਬਸ ਹੌਲੀ ਹੌਲੀ ਕਲੱਚ ਛੱਡਣਾ ਤੇ ਸਟੀਅਰਿੰਗ ਨੂੰ ਫੜ ਲੈਣਾ। ਇਹ ਪਹਿਲਾ ਪੇਪਰ ਹੈ ਤੁਹਾਡਾ। ਰੇਸ ਹੈ ਜਿਹੜੀ ਬਿਲਕੁਲ, ਆ ਦੇਖੋ ਮੈਂ ਪੈਰ ਚੱਕ ਰੱਖੇ ਨੇ, ਦੋਨੋਂ ਪੈਰ ਦਿਖਾ ਦਿਓ ਮੈਂ। ਨਾ ਮੇਰਾ ਪੈਰ ਕਲੱਚ ਤੇ ਆ ਤੇ ਨਾ ਰੇਸ ਤੇ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਤੁਹਾਡੇ ਵਾਸਤੇ ਆ, ਜੇ ਤੁਸੀਂ ਗੱਡੀ ਸਿੱਖ ਰਹੇ ਹੋ ਜਾਂ ਤੁਹਾਨੂੰ ਚਲਾਉਣੀ ਨਹੀਂ ਆਉਂਦੀ। ਦੋ ਤਿੰਨ ਗੱਲਾਂ ਨੇ ਜਿਹੜੀਆਂ, ਉਹਨਾਂ ਗੱਲਾਂ ਕਰਕੇ ਤੁਹਾਨੂੰ ਗੱਡੀ ਨਹੀਂ ਆਉਂਦੀ। ਪਹਿਲੀ ਗੱਲ ਹੈ ਬਾਈ ਜੀ, ਗੱਡੀ ਹੈ ਜਿਹੜੀ ਮੋਟਰਸਾਈਕਲ ਨਾਲੋਂ ਇਹ ਸੌਖੀ ਹੈ। ਮੋਟਰਸਾਈਕਲ ਤੇ ਡਿੱਗਣ ਦਾ ਡਰ ਰਹਿੰਦਾ ਹੈ, ਗੱਡੀ ਦੇ ਵਿੱਚ ਕੋਈ ਵੀ ਡਿੱਗਣ ਦਾ ਖਤਰਾ ਨਹੀਂ ਰਹਿੰਦਾ। ਤੇ ਗੱਡੀ ਸਿੱਖਣ ਵਾਸਤੇ ਦੋ ਤਿੰਨ ਟ੍ਰਿਕਾਂ ਤੁਹਾਨੂੰ ਦੱਸਣੀਆਂ ਨੇ, ਤੇ ਮੈਂ ਵਾਅਦੇ ਨਾਲ ਕਹਿਣਾ, ਤੁਸੀਂ ਆਪ ਕਮੈਂਟ ਕਰੋਗੇ, 2 ਦਿਨਾਂ ਦੇ ਵਿੱਚ ਗੱਡੀ ਤੁਸੀਂ ਚਲਾਉਣੀ ਸਿੱਖ ਲਓਗੇ। ਪਹਿਲਾਂ ਗੱਡੀ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਸਮਝ ਲਓ। ਇਹ ਹੈ ਗੇਅਰ ਤੇ ਆਹ ਤਿੰਨ ਨੇ ਥੱਲੇ, ਇੱਕ ਹੈ ਕਲੱਚ, ਇੱਕ ਰੇਸ, ਇੱਕ ਬ੍ਰੇਕ। ਆਹ ਤਾਂ ਰੇਸ ਆ ਗਈ, ਆਹ ਬ੍ਰੇਕ ਨੇ, ਇਹ ਕਲੱਚ ਹੈ। ਜਿਹੜੇ ਆਪਣੇ ਪੈਰ ਨੇ ਨਾ, ਇਧਰਲਾ ਪੈਰ ਹੈ ਜਿਹੜਾ ਖੱਬਾ ਪੈਰ ਹੈ, ਇਹ ਸਿਰਫ ਇੱਕ ਚੀਜ਼ ਤੇ ਹੀ ਰਹਿਣਾ ਕਲੱਚ ਤੇ, ਤੇ ਜਿਹੜਾ ਸੱਜਾ ਪੈਰ ਹੈ ਇਹ ਦੋਨਾਂ ਚੀਜ਼ਾਂ ਤੇ ਹੀ ਚੱਲਣਾ ਇਹਨੇ। ਤੇ ਇਹ ਪੈਰ ਹੈ ਜਿਹੜਾ ਇੱਥੇ ਹੀ ਰਹਿਣਾ ਇਹ। ਤੁਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਗੱਡੀ ਚਲਾਉਣ ਲੱਗਿਆਂ ਬੈਠ ਜਾਣਾ ਤੇ ਜਗ੍ਹਾ ਇਹੋ ਜਿਹੀ 'ਚ ਲੈ ਕੇ ਜਾਣਾ ਜਿੱਥੇ ਵੀ ਜਿਵੇਂ ਮੰਡੀ ਕਹਿ ਦਈਏ ਆਪਾਂ, ਦਾਣਾ ਮੰਡੀ ਹੋ ਗਈ। ਜੇ ਤੁਸੀਂ ਪਹਿਲੀ ਵਾਰ ਗੱਡੀ ਚਲਾ ਰਹੇ ਹੋ, ਕੁਛ ਨਹੀਂ ਕਰਨਾ, ਤੁਸੀਂ ਕਲੱਚ ਦੱਬ ਲੈਣਾ, ਤੁਸੀਂ ਪੂਰਾ ਕਲੱਚ ਦੱਬ ਕੇ ਉਸ ਤੋਂ ਬਾਅਦ ਆਹ ਗੇਅਰ ਤੇ ਨਿਸ਼ਾਨ ਦਏ ਹੁੰਦੇ ਨੇ, ਪੂਰਾ ਕਲੱਚ ਦੱਬ ਕੇ ਪਹਿਲਾ ਗੇਅਰ ਪੈ ਗਿਆ, ਇੱਥੇ ਨਾਲ ਲੱਗ ਕੇ ਪੈ ਜਾਂਦਾ ਇਹ। ਕੁਛ ਨਹੀਂ ਕਰਨਾ ਤੁਸੀਂ, ਰੇਸ ਤੇ ਪੈਰ ਨਹੀਂ ਰੱਖਣਾ, ਬਸ ਹੌਲੀ ਹੌਲੀ ਕਲੱਚ ਛੱਡਣਾ ਤੇ ਸਟੀਅਰਿੰਗ ਨੂੰ ਫੜ ਲੈਣਾ। ਇਹ ਪਹਿਲਾ ਪੇਪਰ ਹੈ ਤੁਹਾਡਾ। ਰੇਸ ਹੈ ਜਿਹੜੀ ਬਿਲਕੁਲ, ਆ ਦੇਖੋ ਮੈਂ ਪੈਰ ਚੱਕ ਰੱਖੇ ਨੇ, ਦੋਨੋਂ ਪੈਰ ਦਿਖਾ ਦਿਓ ਮੈਂ। ਨਾ ਮੇਰਾ ਪੈਰ ਕਲੱਚ ਤੇ ਆ ਤੇ ਨਾ ਰੇਸ ਤੇ ਆ। ਇਹ ਤੁਸੀਂ ਪਹਿਲੇ ਦਿਨ ਟਰਾਈ ਕਰਨੀ ਆ, ਰੇਸ ਨਹੀਂ ਦੇਣੀ ਗੀ। ਜੇ ਰੇਸ ਦਓਗੇ ਗੱਡੀ ਗਰਮ ਹੋਣਾ ਗੱਡੀ ਨੇ। ਪਹਿਲੇ ਦਿਨ ਤੁਹਾਡਾ ਜੱਜਮੈਂਟ ਹੋ ਜਾਣਾਗਾ ਵੀ ਗੱਡੀ ਕਿਵੇਂ ਚੱਲਦੀ ਹੈ, ਕਿਵੇਂ ਮੋੜਨਾ ਹੈ ਇਹ, ਕਿਉਂਕਿ ਇਹਨੇ ਲਿਮਟ ਜਿਹੀ ਸਪੀਡ ਹੈ ਇਹ। ਜੈਂਟਸ ਹੈ, ਲੇਡੀਜ਼ ਹੈ, ਗੱਡੀ ਸਿੱਖ ਰਹੇ ਹੋ ਜਾਂ ਤੁਹਾਨੂੰ ਮਹੀਨਾ ਲਾ ਲਿਆ ਕਿਤੇ, ਤੁਹਾਨੂੰ ਹਾਲੇ ਤੱਕ ਗੱਡੀ ਚਲਾਉਣੀ ਨਹੀਂ ਆਈ, ਇਹ ਵੀਡੀਓ ਦੇਖ ਕੇ ਤੁਸੀਂ 2 ਦਿਨਾਂ ਦੇ ਵਿੱਚ ਗੱਡੀ ਖੁਦ ਡਰਾਈਵ ਕਰੋਗੇ ਤੁਸੀਂ। ਪਹਿਲੇ ਦਿਨ ਕੀ ਕਰਨਾ, ਸਿਰਫ ਪਹਿਲਾ ਗੇਅਰ ਪਾ ਕੇ ਪੈਰ ਦੋਨੋਂ ਚੱਕ ਲੈਣੇ ਨੇ, ਅੱਗੇ ਨਿਗਾਹ ਰੱਖਣੀ ਹੈ, ਧਿਆਨ ਦੇਣਾ ਹੈ ਤੇ ਸਾਰੇ ਪਾਸੇ ਦੇਖਣਾ ਗੱਡੀ ਨੂੰ, ਮੋੜ ਕੇ ਦੇਖੋ, ਅਸੀਂ ਕੱਚੇ ਰਾਹ ਤੇ ਜਾ ਰਹੇ ਹਾਂ। ਜਦੋਂ ਤੁਸੀਂ ਮੰਡੀ 'ਚ ਹੋਵੋਗੇ, ਤੁਹਾਨੂੰ ਸਾਰਾ ਜੱਜਮੈਂਟ ਪਤਾ ਲੱਗ ਜਾਣਾ। ਦੂਸਰੇ ਦਿਨ ਤੁਸੀਂ ਕੀ ਕਰਨਾ ਫਿਰ? ਇਹ ਪਹਿਲੇ ਦਿਨ ਦੀ ਹੈ। ਫਿਰ ਕਲੱਚ ਦੱਬਣਾ ਤੁਸੀਂ, ਉਸੇ ਤਰ੍ਹਾਂ ਪਹਿਲੇ ਗੇਅਰ 'ਚ ਗੱਡੀ ਪਾ ਲੈਣੀ ਹੈ, ਰੇਸ ਤੇ ਪੈਰ ਨਹੀਂ ਰੱਖਣਾ। ਦੂਸਰੇ ਦਿਨ ਕੀ ਕਰਨਾ? ਹਲਕਾ ਜਿਹਾ ਕਲੱਚ ਦੱਬ ਕੇ ਤੇ ਥੋੜ੍ਹੀ ਜਿਹੀ ਰੇਸ ਦੇਣੀ ਹੈ। ਥੋੜ੍ਹੀ ਜਿਹੀ ਰੇਸ ਦੇ ਕੇ ਤੁਸੀਂ ਜਦੋਂ ਗੱਡੀ ਨੇ ਪੂਰਾ ਐਨ ਫੜ ਗਈ, ਰੇਸ ਤੋਂ ਪੈਰ ਚੱਕ ਲੈਣਾ। ਇਸੇ ਤਰ੍ਹਾਂ ਤੁਸੀਂ 2 ਦਿਨ ਨੇ ਜਿਹੜੇ ਗੱਡੀ ਨੂੰ ਇਹ ਚਲਾਉਣੀ ਹੈ, ਦੋ ਨਹੀਂ, 3-4 ਦਿਨ ਤੁਸੀਂ ਪ੍ਰੈਕਟਿਸ ਕਰੋ, ਆਪਣੇ ਆਪ ਤੁਹਾਨੂੰ ਗੱਡੀ ਦੀ ਜੱਜਮੈਂਟ ਦਾ ਪਤਾ ਲੱਗ ਜਾਣਾ ਹੈ। 2 ਦਿਨਾਂ ਦੇ ਵਿੱਚ ਤੁਸੀਂ ਖੁਦ ਕਹੋਗੇ ਕਮੈਂਟ ਕਰਕੇ, ਬਾਈ ਜੀ, ਗੱਡੀ ਜਿਹੜਾ ਤਰੀਕਾ ਤੁਸੀਂ ਦੱਸਿਆ, ਬਹੁਤ ਵਧੀਆ ਤਰੀਕਾ ਦੱਸਿਆ ਇਹ। ਤੇ ਸੀਟ ਬੈਲਟ ਹੈ ਜਿਹੜੀ ਤੁਸੀਂ ਜ਼ਰੂਰ ਲਾਉਣੀ ਹੈ ਗੱਡੀ ਚਲਾਉਣ ਤੋਂ ਪਹਿਲਾਂ। ਸੀਟ ਬੈਲਟ ਲਾ ਕੇ ਤੇ ਹੈਂਡ ਬ੍ਰੇਕ ਤੁਹਾਨੂੰ ਪਤਾ ਹੀ ਆ ਵੀ ਆਹ ਗੇਅਰ ਦੇ ਨਾਲ ਹੈਂਡ ਬ੍ਰੇਕ ਹੁੰਦੇ ਨੇ, ਇਹ ਆਪਾਂ ਨੂੰ ਇੰਨੀ ਜ਼ਰੂਰਤ ਨਹੀਂ ਪੈਂਦੀ ਜਦੋਂ ਸਿੱਖ ਰਹੇ ਆ ਆਪਾਂ, ਕਿਉਂਕਿ ਆਪਾਂ ਦਾਣਾ ਮੰਡੀ ਦੇ ਵਿੱਚ ਸਿੱਖ ਰਹੇ ਆ। ਹੌਲੀ ਹੌਲੀ ਤੁਸੀਂ ਗੱਡੀ ਨੂੰ ਫਿਰ ਇੱਕੋ ਦਮ ਰੋਡ ਤੇ ਨਹੀਂ ਚਾੜ੍ਹਨਾ। ਜਦੋਂ ਤੁਸੀਂ ਦੂਜੇ ਗੇਅਰ ਦੇ ਵਿੱਚ ਇਸ ਤਰ੍ਹਾਂ ਚਲਾਉਣ ਲੱਗ ਗਏ, ਫਿਰ ਤੁਸੀਂ ਰੋਡ ਦੇ ਉੱਤੇ ਬਸ ਇੰਨੀ ਕੁ ਸਪੀਡ ਤੇ ਚਲਾਉਣਾ। ਦੇਖੋ, ਮੈਂ ਦੋਨੇ ਪੈਰ ਨੇ ਜਿਹੜੇ ਇਹ ਚੱਕ ਰੱਖੇ ਨੇ, ਥੱਲੋਂ ਦਿਖਾ ਦਿਓ ਥੋੜ੍ਹਾ ਜਿਹਾ। ਆਹ ਦੇਖੋ, ਦੋਨੇ ਪੈਰ, ਨਾ ਮੇਰਾ ਕਲੱਚ ਤੇ ਪੈਰ ਹੈ, ਨਾ ਰੇਸ ਤੇ, ਨਾ ਬ੍ਰੇਕ ਤੇ, ਬਸ ਇੰਨਾ ਕੁ ਰੱਖਣਾ ਗਾ। ਫੇਰ ਤੁਸੀਂ ਹੌਲੀ ਹੌਲੀ ਗੱਡੀ ਸਿੱਖ ਲਓਗੇ। ਜਿਹੜਾ ਤੀਜਾ ਸਟੈਪ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਵਧੀਆ ਲੱਗੀ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਤੇ ਜਿਹੜੇ ਵੀਰ ਗੱਡੀ ਸਿੱਖ ਰਹੇ ਨੇ ਜਾਂ ਔਰਤਾਂ ਜਾਂ ਬੀਬੀਆਂ ਸਿੱਖ ਰਹੀਆਂ ਨੇ, ਉਹਨਾਂ ਨੂੰ ਰਿਕੁਐਸਟ ਹੈ ਵੀ ਜ਼ਰੂਰ ਸ਼ੇਅਰ ਕਰ ਦਿਓ ਵੀਡੀਓ। ਤੇ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪ ਖੁਦ ਡਰਾਈਵਿੰਗ ਕਰੋਗੇ। ਧੰਨਵਾਦ ਜੀ ਸਾਰਿਆਂ ਦਾ।